ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਕਮਾ ਲਾਂਗੇ। ਇਨਸਾਫ ਦੀ ਮੰਗ ਕਰਦੇ ਹਾਂ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ।
ਬੀਤੀ ਰਾਤ ਇੱਕ ਕਾਲਜ ਵਿੱਚ ਬੀਐਸਸੀ ਦੀ ਪੜ੍ਹਾਈ ਕਰ ਰਹੀ ਜਿਹੜੀ ਲੜਕੀ ਹੈ, ਉਸ ਵੱਲੋਂ ਸੁਸਾਈਡ ਕਰਨ ਦਾ ਬੜਾ ਹੀ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਅ, ਇਸ ਜਿਹੜੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੀ ਪੁਲਿਸ ਵੱਲੋਂ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਅ, ਖੁਸ਼ਪ੍ਰੀਤ ਕੌਰ ਪੁੱਤਰੀ ਅਮਰੀਕ ਸਿੰਘ, ਜੋ ਲੁਧਿਆਣਾ ਦੀ ਨਿਵਾਸੀ ਹੈ, ਕਰੀਬ ਜਿਸ ਦੀ ਉਮਰ ਕਰੀਬ ਚੌਵੀ ਸਾਲ ਦੱਸੀ ਜਾ ਰਹੀ ਹੈ, ਜੋ ਬੀਐਸਸੀ ਵਿੱਚ ਪੰਜਵੇਂ ਸਮੈਸਟਰ ਦੀ ਜਿਹੜੀ ਆ ਵਿਦਿਆਰਥਣ ਸਨ ਔਰ ਬਾਬਾ ਫਰੀਦ ਯੂਨੀਵਰਸਿਟੀ ਦੇ ਜਿਹੜੇ ਰੀਜਨਲ ਸੈਂਟਰ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਅ, ਆਪਣੀ ਪੜ੍ਹਾਈ ਕਰ ਰਹੀ ਸੀ। ਬੀਤੀ ਰਾਤ ਜਦੋਂ ਉਹ ਆਪਣੇ ਕਮਰੇ ਵਿੱਚ ਮੌਜੂਦ ਸੀ ਤਾਂ ਉਸ ਵੱਲੋਂ ਅ, ਜਿਹੜਾ ਕਿ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਇਸ ਦੇ ਪਿੱਛੇ ਕੀ ਕਾਰਨ ਸਨ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਸਟ- ਕਾਲਜ ਸਟਾਫ ਨੂੰ ਅ, ਇਸ ਸਾਰੀ ਘਟਨਾ ਦਾ ਉਸ ਵੇਲੇ ਪਤਾ ਲੱਗਦਾ ਹੈ ਜਦੋਂ ਕਿ ਜਿਹੜੀ ਵਿਦਿਆਰਥਣ ਹੈ ਉਹ ਆਪਣੇ ਕਲਾਸਰੂਮ ਵਿੱਚ ਨਹੀਂ ਪੁੱਜਦੀ ਹੈ, ਤਾਂ ਜਦੋਂ ਉਸ ਦੇ ਕਮਰੇ ਵਿੱਚ ਜਾ ਕੇ ਦੇਖਿਆ ਜਾਂਦਾ ਹੈ ਤਾਂ ਉਸ ਤੋਂ ਪਤਾ ਲੱਗਾ ਹੈ ਕਿ ਉਸਨੇ ਸੁਸਾਈਡ ਕਰ ਲਈ।
ਕੀ ਕਹਿਣਾ ਚਾਹੁੰਦੇ ਜਿਹੜੇ ਤੁਸੀਂ ਦੱਸ ਰਹੇ ਟੀਚਰਾਂ ਨੇ ਮੇਰੀ ਕੁੜੀ ਨੂੰ ਜਿਹੜਾ ਪਰੇਸ਼ਾਨ ਕੀਤਾ?
ਟੀਚਰ ਕਹਿੰਦੇ ਮੈਂਟਲੀ ਪਰੇਸ਼ਾਨ ਕਰਦੇ ਆ, ਵੀ ਬਹੁਤ ਰੂਟਲੀ ਗੱਲ ਕਰਦੇ ਸੀ। ਜੇ ਕੋਈ ਮਾੜੀ ਜਿਹੀ ਗਲਤੀ ਕਰਦੇ, ਬਹੁਤ ਰੂਟਲੀ ਗੱਲ ਕਰਦੇ ਸੀ, ਵੀ ਇਹੋ ਜਿਹੀਆਂ ਗੱਲਾਂ ਬੋਲਦੇ ਸੀ ਵੀ ਸਹਿ ਨਹੀਂ ਹੁੰਦੀਆਂ ਸੀ ਬੱਚੇ ਤੋਂ। ਉਹ ਗਏ ਸੀ, ਮੰਮੀ ਬਹੁਤ ਪਰੇਸ਼ਾਨ ਕਰਦੇ ਆ। ਜਦੋਂ ਪ੍ਰਿੰਸੀਪਲ ਕੋਲੇ ਵੀ ਜਾਂਦੇ ਸੀ, ਉਦੋਂ ਉਹ ਗੱਲ ਨਹੀਂ ਸੁਣਦੇ ਉਹਨਾਂ ਦੀ, ਸੁਣਦੇ ਨਹੀਂ ਸੀਗੇ ਕੋਈ ਵੀ ਗੱਲ ਇਹਨਾਂ ਦੀ।
ਹੁਣ ਕਿਸ ਕੀ ਮੰਗ ਕਰਦੇ ਕਾਰਵਾਈ ਦੇ?
ਇਨਸਾਫ ਦੀ ਮੰਗ ਕਰਦੇ ਆ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ। ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਕਮਾ ਲਾਂਗੇ।
ਕੀ ਨਾਂ ਸੀ ਲੜਕੀ ਦਾ?
ਖੁਸ਼ਪ੍ਰੀਤ ਕੌਰ, ਬਹੁਤ ਲਾਇਕ ਬੱਚੀ ਸੀ ਮੇਰੀ, ਬਹੁਤ ਲਾਇਕ ਬੱਚੀ ਸੀ।
ਫਿਲਹਾਲ ਜਿਹੜੇ ਪਰਿਵਾਰਕ ਮੈਂਬਰ ਹਨ, ਉਹਨਾਂ ਵੱਲੋਂ ਜਿਹੜੇ ਕਿ ਕਾਲਜ ਦੇ ਜਿਹੜਾ ਸਟਾਫ ਹੈ ਉਹਨਾਂ ਤੇ ਵੀ ਕੁਝ ਅ, ਅ, ਸੰਗੀਨ ਦੋਸ਼ ਲਗਾਏ ਗਏ ਹਨ ਕਿ ਉਹਨਾਂ ਨੂੰ ਲੜਕੀ ਨੂੰ ਲੈ ਕੇ ਅ, ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਕਰਕੇ ਉਸਨੇ ਇਸ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਲੇਕਿਨ ਕਾਲਜ ਦੇ ਜਿਹੜੇ ਪ੍ਰਿੰਸੀਪਲ ਹਨ ਚਰਨਜੀਤ ਕੌਰ, ਉਹਨਾਂ ਵੱਲੋਂ ਇਸ ਲਗਾਏ ਗਏ ਦੋਸ਼ਾਂ ਨੂੰ ਨਕਾਰਿਆ ਗਿਆ ਹੈ।
ਨਾਮ ਆਪ ਜੀ ਦਾ ਜੀ?
ਚਰਨਜੀਤ ਕੌਰ।
ਔਰ ਕਿਹੜੀ ਸੰਸਥਾ ਹੈ?
ਬਾਬਾ ਫਰੀਦ ਯੂਨੀਵਰਸਿਟੀ ਰੀਜਨਲ ਸੈਂਟਰ ਹੈਗਾ, ਨਰਸਿੰਗ ਕਾਲਜ ਵਾਲਿਆਂ ਦੇ ਅੰਦਰ।
ਠੀਕ ਹੈ ਜੀ। ਮੈਡਮ, ਕੱਲ੍ਹ ਇੱਥੇ ਇੱਕ ਲੜਕੀ ਨੇ ਸੁਸਾਈਡ ਕੀਤਾ ਹੈ ਜੀ।
ਹਾਂਜੀ।
ਤੇ ਉਹ ਬਰੀਫ ਕਰਿਓ ਕਿ ਕੀ ਇੰਸੀਡੈਂਸ ਆ, ਪੇਰੈਂਟਸ ਜਿੱਦਾਂ ਇਲਜ਼ਾਮ ਲਗਾ ਰਹੇ ਆ ਵੀ।
ਹਾਂ ਸਰ, ਮ, ਬੱਚਿਆਂ ਦੇ ਐਗਜ਼ਾਮ ਚੱਲਦੇ ਪਏ ਸੀਗੇ।
ਜੀ।
ਫਿਫਥ ਸਮੈਸਟਰ ਦੀ ਬੱਚੀ ਹੈ, ਪ੍ਰਮੋਟ ਫਿਫਥ ਦੇ ਵਿੱਚ ਹੋਈ ਹੈ, ਫੋਰਥ ਦੇ ਐਗਜ਼ਾਮ ਦਿੱਤੇ ਸੀ ਇਹਨੇ।
ਜੀ।
ਅਤੇ ਬੱਚੇ ਜਿਹੜੇ ਹੈਗੇ ਆ, ਇੱਕ ਫਰਵਰੀ ਤੋਂ ਅਸੀਂ ਰਿਲੀਵ ਕੀਤੇ ਸੀ, ਪ੍ਰੈਪਰੇਟਰੀ ਹੁੰਦੀਆਂ, ਬੱਚੇ ਦੇ ਥਿਊਰੀ ਐਗਜ਼ਾਮ ਹੋਏ, ਉਸ ਤੋਂ ਬਾਅਦ ਬੱਚਿਆਂ ਨੂੰ ਛੁੱਟੀ ਦੇ ਦਿੱਤੀ ਗਈ। ਬੱਚੇ ਗਿਆਰਾਂ ਤਰੀਕ ਤੋਂ ਘਰੇ ਗਏ ਹੋਏ ਸੀ। ਬੱਚਾ ਦੋ ਦਿਨ ਲੇਟ ਪਹੁੰਚਿਆ ਬਾਕੀ ਬੱਚਿਆਂ ਨਾਲੋਂ, ਬਾਕੀ ਬੱਚੇ ਪਹਿਲੇ ਰਿਪੋਰਟ ਕਰ ਗਏ ਸੀਗੇ। ਅਤੇ ਆਇਆ ਬੱਚਾ, ਆਣ ਕੇ ਆਪਣੇ ਕਮਰੇ 'ਚ ਸੀਗਾ। ਅੱਠ ਵਜੇ ਵਾਰਡਨ ਨੇ ਅਟੈਂਡੈਂਸ ਲੈਣੀ ਸੀਗੀ ਅਤੇ ਉਦੋਂ ਤੱਕ ਬੱਚਿਆਂ ਨੇ, ਮੈਡਮ ਹੈ ਨਹੀਂ ਸੀ ਉੱਥੇ, ਉਹ ਮੈਸ 'ਚ ਸੀਗੇ, ਅਤੇ ਬੱਚਿਆਂ ਨੇ ਰਿਪੋਰਟ ਕੀਤੀ, ਜਾ ਕੇ ਦੇਖਿਆ ਰੂਮਮੇਟ ਨੇ ਕਿ ਬੱਚੇ ਨੇ ਆਪਣੇ ਆਪ ਨੂੰ ਹੈਂਗ ਕਰ ਲਿਆ, ਜਿਹਦੀ ਇਤਲਾਹ ਹੈਗੀ ਪੁਲਿਸ ਥਾਣੇ ਨੂੰ ਇੱਕ ਸੌ ਬਾਰਾਂ ਨੰਬਰ 'ਤੇ ਰਿਪੋਰਟ ਕਰਕੇ ਦੇ ਦਿੱਤੀ ਗਈ ਸੀਗੀ। ਪੁਲਿਸ ਆ ਗਈ ਸੀਗੀ ਅਤੇ ਉਹਨਾਂ ਨੇ ਆਣ ਕੇ ਬਾਡੀ ਜਿਹੜੀ ਹੈਗੀ ਆ ਹੋਸਪਿਟਲ ਲੈ ਕੇ ਗਏ, ਬੱਚੇ ਨੂੰ ਚੈੱਕ ਕਰਵਾਇਆ। ਅਤੇ ਖੁਸ਼ਪ੍ਰੀਤ ਕੌਰ, ਖੁਸ਼ਪ੍ਰੀਤ ਕੌਰ ਲੜਕੀ ਹੈ, ਫਿਫਥ ਸਮੈਸਟਰ ਦੀ ਹੈਗੀ, ਲੁਧਿਆਣਾ ਤੋਂ ਹੈਗੀ, ਕੱਲ੍ਹ ਹੀ ਆਈ ਹੈ ਹੋਸਟਲ ਦੇ ਵਿੱਚ।
ਕੀ ਬੱਚੇ ਦਾ ਨਾਮ ਕੀ ਹੈ ਜੀ ਔਰ ਕਿਹੜੇ ਸਮੈਸਟਰ ਦੇ ਵਿੱਚ ਸੀ?
ਬਾਕੀ ਸਾਨੂੰ ਪੇਰੈਂਟਸ ਨੇ ਇਹੋ ਜਿਹਾ ਕੁਛ ਕਿਹਾ ਨਹੀਂ। ਤੁਸੀਂ ਕਹਿ ਰਹੇ ਹੋ ਉਹਨਾਂ ਨੇ ਇਹੋ ਜਿਹਾ ਇਲਜ਼ਾਮ ਲਗਾਇਆ ਜਾਂ ਮੈਨੇਜਮੈਂਟ ਵਾਸਤੇ, ਮੈਨੇਜਮੈਂਟ ਨਹੀਂ ਹੁੰਦੀ, ਗਵਰਨਮੈਂਟ ਇੰਸਟੀਟਿਊਸ਼ਨ ਹੈਗਾ ਅਤੇ ਅਸੀਂ ਸਾਰੇ ਮਿਲ ਕੇ ਇੰਸਟੀਟਿਊਸ਼ਨ ਨੂੰ ਚਲਾਉਂਦੇ ਹਾਂ, ਟੀਚਰ ਫੈਕਲਟੀ ਹੁੰਦੀ ਹੈ। ਬੜਾ ਵਧੀਆ ਬੱਚਾ ਸੀਗਾ, ਥੋੜ੍ਹਾ ਇੰਟਰੋਵਰਟ ਸੀਗਾ, ਜ਼ਿਆਦਾ ਗੱਲਬਾਤ ਨਹੀਂ ਸੀ ਕਰਦਾ, ਪੜ੍ਹਨ 'ਚ ਵੀ ਠੀਕ ਸੀ। ਬਾਕੀ ਬੱਚਿਆਂ ਨੂੰ ਵੀ ਪੁੱਛਿਆ ਸੀ ਅਤੇ ਉਹਨਾਂ ਨੇ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਨਾਲ ਰਿਵੀਲ ਨਹੀਂ ਕੀਤੀ, ਨਾ ਹੀ ਸਾਨੂੰ ਪਤਾ ਕਿ ਇਸ ਤਰੀਕੇ ਦਾ ਕੋਈ ਬਲੇਮ ਹੈਗਾ। ਅਤੇ ਸਾਨੂੰ ਬੜਾ ਦੁੱਖ ਹੈਗਾ, ਅਸੀਂ ਖੁਦ ਬੜੇ ਸ਼ੌਕ ਦੇ ਵਿੱਚ ਹੈ।
ਮੈਮ, ਕੋਈ ਸੁਸਾਈਡ ਨੋਟ ਵੀ ਤੁਹਾਡੇ ਇੱਦਾਂ ਦਾ ਕੋਈ ਅ, ਮਿਲਿਆ ਜਾਂ ਕੋਈ?
ਜੀ, ਪੁਲਿਸ ਨੇ ਹੀ ਆਣ ਕੇ ਜਿਹੜਾ ਹੈਗਾ ਕਮਰਾ ਖੋਲ੍ਹਿਆ ਸੀ ਅਤੇ ਉਹ ਲੋਕ ਕਰਵਾ ਗਏ ਸੀਗੇ। ਸਾਡੇ ਨੌਲੇਜ ਕੋਈ ਨਹੀਂ ਹੈਗਾ ਇਸ ਤਰੀਕੇ ਦਾ ਨੋਟ ਜਿਹੜਾ ਹੈਗਾ। ਹਜੇ ਉਹਨਾਂ ਨੇ ਆਉਣਾ ਪੁਲਿਸ ਨੇ, ਫਿਰ ਸਾਨੂੰ ਪਤਾ ਚੱਲਣਾ ਕਿ ਕੀ ਹੈ, ਅਤੇ ਉਹੀ ਇਨਫੋਰਮੇਸ਼ਨ ਦੇ ਸਕਦੇ ਸਹੀ ਕਿ ਕੀ ਹੋਇਆ। ਫੋਨ ਉਹ ਬੱਚੇ ਦੇ ਨਾਲ ਲੈ ਗਏ ਨੇ, ਦੋ ਫੋਨ ਸੀ ਉਹਦੇ ਕੋਲ।
ਠੀਕ ਹੈ ਜੀ।
ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।
ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਕਮਾ ਲਾਂਗੇ। ਇਨਸਾਫ ਦੀ ਮੰਗ ਕਰਦੇ ਹਾਂ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ।
ਬੀਤੀ ਰਾਤ ਇੱਕ ਕਾਲਜ ਵਿੱਚ ਬੀਐਸਸੀ ਦੀ ਪੜ੍ਹਾਈ ਕਰ ਰਹੀ ਜਿਹੜੀ ਲੜਕੀ ਹੈ, ਉਸ ਵੱਲੋਂ ਸੁਸਾਈਡ ਕਰਨ ਦਾ ਬੜਾ ਹੀ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਜਿਹੜੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੀ ਪੁਲਿਸ ਵੱਲੋਂ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਖੁਸ਼ਪ੍ਰੀਤ ਕੌਰ ਪੁੱਤਰੀ ਅਮਰੀਕ ਸਿੰਘ, ਜੋ ਲੁਧਿਆਣਾ ਦੀ ਨਿਵਾਸੀ ਹੈ, ਕਰੀਬ ਜਿਸ ਦੀ ਉਮਰ ਕਰੀਬ ਚੌਵੀ ਸਾਲ ਦੱਸੀ ਜਾ ਰਹੀ ਹੈ, ਜੋ ਬੀਐਸਸੀ ਵਿੱਚ ਪੰਜਵੇਂ ਸਮੈਸਟਰ ਦੀ ਜਿਹੜੀ ਹੈ ਵਿਦਿਆਰਥਣ ਸਨ ਔਰ ਬਾਬਾ ਫਰੀਦ ਯੂਨੀਵਰਸਿਟੀ ਦੇ ਜਿਹੜੇ ਰੀਜਨਲ ਸੈਂਟਰ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਆਪਣੀ ਪੜ੍ਹਾਈ ਕਰ ਰਹੀ ਸੀ। ਬੀਤੀ ਰਾਤ ਜਦੋਂ ਉਹ ਆਪਣੇ ਕਮਰੇ ਵਿੱਚ ਮੌਜੂਦ ਸੀ ਤਾਂ ਉਸ ਵੱਲੋਂ ਜਿਹੜਾ ਕਿ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਇਸ ਦੇ ਪਿੱਛੇ ਕੀ ਕਾਰਨ ਸਨ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਕਾਲਜ ਸਟਾਫ ਨੂੰ ਇਸ ਸਾਰੀ ਘਟਨਾ ਦਾ ਉਸ ਵੇਲੇ ਪਤਾ ਲੱਗਦਾ ਹੈ ਜਦੋਂ ਕਿ ਜਿਹੜੀ ਵਿਦਿਆਰਥਣ ਹੈ ਉਹ ਆਪਣੇ ਕਲਾਸਰੂਮ ਵਿੱਚ ਨਹੀਂ ਪੁੱਜਦੀ ਹੈ, ਤਾਂ ਜਦੋਂ ਉਸ ਦੇ ਕਮਰੇ ਵਿੱਚ ਜਾ ਕੇ ਦੇਖਿਆ ਜਾਂਦਾ ਹੈ ਤਾਂ ਉਸ ਤੋਂ ਪਤਾ ਲੱਗਾ ਹੈ ਕਿ ਉਸਨੇ ਸੁਸਾਈਡ ਕਰ ਲਈ।
ਕੀ ਕਹਿਣਾ ਚਾਹੁੰਦੇ ਜਿਹੜਾ ਤੁਸੀਂ ਦੱਸ ਰਹੇ ਹੋ ਟੀਚਰਾਂ ਨੇ ਮੇਰੀ ਕੁੜੀ ਨੂੰ ਜਿਹੜਾ ਪਰੇਸ਼ਾਨ ਕੀਤਾ?
ਟੀਚਰ ਕਹਿੰਦੇ ਮੈਂਟਲੀ ਪਰੇਸ਼ਾਨ ਕਰਦੇ ਆ ਵੀ ਬਹੁਤ ਰੂਟਲੀ ਗੱਲ ਕਰਦੇ ਸੀ। ਜੇ ਕੋਈ ਮਾੜੀ ਜਿਹੀ ਗਲਤੀ ਕਰਦੇ, ਬਹੁਤ ਰੂਟਲੀ ਗੱਲ ਕਰਦੇ ਸੀ, ਵੀ ਇਹੋ ਜਿਹੀਆਂ ਗੱਲਾਂ ਬੋਲਦੇ ਸੀ ਵੀ ਸਹਿ ਨਹੀਂ ਹੁੰਦੀਆਂ ਸੀ ਬੱਚੇ ਤੋਂ। ਉਹ ਕਹਿੰਦੇ ਸੀ ਮੰਮੀ ਬਹੁਤ ਪਰੇਸ਼ਾਨ ਕਰਦੇ ਆ। ਜਦੋਂ ਪ੍ਰਿੰਸੀਪਲ ਕੋਲੇ ਵੀ ਜਾਂਦੇ ਸੀ ਉਦੋਂ ਉਹ ਗੱਲ ਨਹੀਂ ਸੁਣਦੇ ਉਹਨਾਂ ਦੀ, ਸੁਣਦੇ ਨਹੀਂ ਸੀਗੇ ਕੋਈ ਵੀ ਗੱਲ ਇਹਨਾਂ ਦੀ।
ਹੁਣ ਕਿਸ ਕੀ ਮੰਗ ਕਰਦੇ ਕਾਰਵਾਈ ਤੇ?
ਇਨਸਾਫ ਦੀ ਮੰਗ ਕਰਦੇ ਆ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ। ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਕਮਾ ਲਾਂਗੇ।
ਕੀ ਨਾਂ ਸੀ ਲੜਕੀ ਦਾ?
ਖੁਸ਼ਪ੍ਰੀਤ ਕੌਰ, ਬਹੁਤ ਲਾਇਕ ਬੱਚੀ ਸੀ ਮੇਰੀ, ਬਹੁਤ ਲਾਇਕ ਬੱਚੀ ਸੀ।
ਫਿਲਹਾਲ ਜਿਹੜੇ ਪਰਿਵਾਰਕ ਮੈਂਬਰ ਹਨ, ਉਹਨਾਂ ਵੱਲੋਂ ਜਿਹੜੇ ਕਿ ਕਾਲਜ ਦੇ ਜਿਹੜਾ ਸਟਾਫ ਹੈ ਉਹਨਾਂ ਤੇ ਵੀ ਕੁਝ ਸੰਗੀਨ ਦੋਸ਼ ਲਗਾਏ ਗਏ ਹਨ ਕਿ ਉਹਨਾਂ ਨੂੰ ਲੜਕੀ ਨੂੰ ਲੈ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਕਰਕੇ ਉਸਨੇ ਇਸ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਲੇਕਿਨ ਕਾਲਜ ਦੇ ਜਿਹੜੇ ਪ੍ਰਿੰਸੀਪਲ ਹਨ ਚਰਨਜੀਤ ਕੌਰ, ਉਹਨਾਂ ਵੱਲੋਂ ਇਸ ਲਗਾਏ ਗਏ ਦੋਸ਼ਾਂ ਨੂੰ ਨਕਾਰਿਆ ਗਿਆ ਹੈ।
ਨਾਮ ਆਪ ਜੀ ਦਾ ਜੀ?
ਚਰਨਜੀਤ ਕੌਰ।
ਔਰ ਕਿਹੜੀ ਸੰਸਥਾ ਹੈ?
ਬਾਬਾ ਫਰੀਦ ਯੂਨੀਵਰਸਿਟੀ ਰੀਜਨਲ ਸੈਂਟਰ ਹੈਗਾ, ਨਰਸਿੰਗ ਕਾਲਜ ਚੱਲ ਰਿਹਾ ਦੇ ਅੰਦਰ।
ਠੀਕ ਹੈ ਜੀ। ਮੈਡਮ, ਕੱਲ੍ਹ ਇੱਥੇ ਇੱਕ ਲੜਕੀ ਨੇ ਸੁਸਾਈਡ ਕੀਤਾ ਹੈ ਜੀ।
ਹਾਂਜੀ।
ਤੇ ਉਹ ਬਰੀਫ ਕਰਿਓ ਕਿ ਕੀ ਇੰਸੀਡੈਂਸ ਆ, ਪੇਰੈਂਟਸ ਜਿੱਦਾਂ ਇਲਜ਼ਾਮ ਲਗਾ ਰਹੇ ਆ ਵੀ।
ਹਾਂ ਸਰ, ਬੱਚਿਆਂ ਦੇ ਐਗਜ਼ਾਮ ਚੱਲਦੇ ਪਏ ਸੀਗੇ।
ਜੀ।
ਫਿਫਥ ਸਮੈਸਟਰ ਦੀ ਬੱਚੀ ਹੈ, ਪ੍ਰਮੋਟ ਫਿਫਥ ਦੇ ਵਿੱਚ ਹੋਈ ਹੈ, ਫੋਰਥ ਦੇ ਐਗਜ਼ਾਮ ਦਿੱਤੇ ਸੀ ਇਹਨੇ।
ਜੀ।
ਅਤੇ ਬੱਚੇ ਜਿਹੜੇ ਹੈਗੇ ਆ, ਇੱਕ ਫਰਵਰੀ ਤੋਂ ਅਸੀਂ ਰਿਲੀਵ ਕੀਤੇ ਸੀ, ਪ੍ਰੈਪਰੇਟਰੀ ਹੁੰਦੀਆਂ, ਬੱਚੇ ਦੇ ਥਿਊਰੀ ਐਗਜ਼ਾਮ ਹੋਏ, ਉਸ ਤੋਂ ਬਾਅਦ ਬੱਚਿਆਂ ਨੂੰ ਛੁੱਟੀ ਦੇ ਦਿੱਤੀ ਗਈ। ਬੱਚੇ ਗਿਆਰਾਂ ਤਰੀਕ ਤੋਂ ਘਰੇ ਗਏ ਹੋਏ ਸੀ। ਬੱਚਾ ਦੋ ਦਿਨ ਲੇਟ ਪਹੁੰਚਿਆ ਬਾਕੀ ਬੱਚਿਆਂ ਨਾਲੋਂ, ਬਾਕੀ ਬੱਚੇ ਪਹਿਲਾਂ ਰਿਪੋਰਟ ਕਰ ਗਏ ਸੀਗੇ। ਅਤੇ ਆਇਆ ਬੱਚਾ, ਆਣ ਕੇ ਆਪਣੇ ਕਮਰੇ 'ਚ ਸੀਗਾ। ਅੱਠ ਵਜੇ ਵਾਰਡਨ ਨੇ ਅਟੈਂਡੈਂਸ ਲੈਣੀ ਸੀਗੀ ਅਤੇ ਉਦੋਂ ਤੱਕ ਬੱਚਿਆਂ ਨੇ, ਮੈਡਮ ਹੈ ਨਹੀਂ ਸੀ ਉੱਥੇ, ਉਹ ਮੈਸ 'ਚ ਸੀਗੇ, ਅਤੇ ਬੱਚਿਆਂ ਨੇ ਰਿਪੋਰਟ ਕੀਤੀ, ਜਾ ਕੇ ਦੇਖਿਆ ਰੂਮਮੇਟ ਨੇ ਕਿ ਬੱਚੇ ਨੇ ਆਪਣੇ ਆਪ ਨੂੰ ਹੈਂਗ ਕਰ ਲਿਆ, ਜਿਹਦੀ ਇਤਲਾਹ ਹੈਗੀ ਪੁਲਿਸ ਥਾਣੇ ਨੂੰ ਇੱਕ ਸੌ ਬਾਰਾਂ ਨੰਬਰ 'ਤੇ ਰਿਪੋਰਟ ਕਰਕੇ ਦੇ ਦਿੱਤੀ ਗਈ ਸੀਗੀ। ਪੁਲਿਸ ਆ ਗਈ ਸੀਗੀ ਅਤੇ ਉਹਨਾਂ ਨੇ ਆਣ ਕੇ ਬਾਡੀ ਜਿਹੜੀ ਹੈਗੀ ਆ ਹੋਸਪਿਟਲ ਲੈ ਕੇ ਗਏ, ਬੱਚੇ ਨੂੰ ਚੈੱਕ ਕਰਵਾਇਆ। ਅਤੇ ਖੁਸ਼ਪ੍ਰੀਤ ਕੌਰ ਖੁਸ਼ਪ੍ਰੀਤ ਕੌਰ ਲੜਕੀ ਹੈ, ਫਿਫਥ ਸਮੈਸਟਰ ਦੀ ਹੈਗੀ, ਲੁਧਿਆਣਾ ਤੋਂ ਹੈਗੀ, ਕੱਲ੍ਹ ਹੀ ਆਈ ਹੈ ਹੋਸਟਲ ਦੇ ਵਿੱਚ।
ਕੀ ਬੱਚੇ ਦਾ ਨਾਮ ਕੀ ਹੈ ਜੀ ਔਰ ਕਿਹੜੇ ਸਮੈਸਟਰ ਦੇ ਵਿੱਚ ਸੀ?
ਬਾਕੀ ਸਾਨੂੰ ਪੇਰੈਂਟਸ ਨੇ ਇਹੋ ਜਿਹਾ ਕੁਛ ਕਿਹਾ ਨਹੀਂ। ਤੁਸੀਂ ਕਹਿ ਰਹੇ ਹੋ ਉਹਨਾਂ ਨੇ ਇਹੋ ਜਿਹਾ ਇਲਜ਼ਾਮ ਲਗਾਇਆ ਜਾਂ ਮੈਨੇਜਮੈਂਟ ਵਾਸਤੇ, ਮੈਨੇਜਮੈਂਟ ਨਹੀਂ ਹੁੰਦੀ, ਗਵਰਨਮੈਂਟ ਇੰਸਟੀਟਿਊਸ਼ਨ ਹੈਗਾ ਅਤੇ ਅਸੀਂ ਸਾਰੇ ਮਿਲ ਕੇ ਇੰਸਟੀਟਿਊਸ਼ਨ ਨੂੰ ਚਲਾਉਂਦੇ ਹਾਂ, ਟੀਚਰ ਫੈਕਲਟੀ ਹੁੰਦੀ ਹੈ। ਬੜਾ ਵਧੀਆ ਬੱਚਾ ਸੀਗਾ, ਥੋੜ੍ਹਾ ਇੰਟਰੋਵਰਟ ਸੀਗਾ, ਜ਼ਿਆਦਾ ਗੱਲਬਾਤ ਨਹੀਂ ਸੀ ਕਰਦਾ, ਪੜ੍ਹਨ 'ਚ ਵੀ ਠੀਕ ਸੀ। ਬਾਕੀ ਬੱਚਿਆਂ ਨੂੰ ਵੀ ਪੁੱਛਿਆ ਸੀ ਅਤੇ ਉਹਨਾਂ ਨੇ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਨਾਲ ਰਿਵੀਲ ਨਹੀਂ ਕੀਤੀ, ਨਾ ਹੀ ਸਾਨੂੰ ਪਤਾ ਕਿ ਇਸ ਤਰੀਕੇ ਦਾ ਕੋਈ ਬਲੇਮ ਹੈਗਾ। ਅਤੇ ਸਾਨੂੰ ਬੜਾ ਦੁੱਖ ਹੈਗਾ, ਅਸੀਂ ਖੁਦ ਬੜੇ ਸ਼ੌਕ ਦੇ ਵਿੱਚ ਹਾਂ।
ਮੈਮ, ਕੋਈ ਸੁਸਾਈਡ ਨੋਟ ਵੀ ਤੁਹਾਡੇ ਇੱਦਾਂ ਦਾ ਕੋਈ ਅ, ਮਿਲਿਆ ਜਾਂ ਕੋਈ?
ਜੀ, ਪੁਲਿਸ ਨੇ ਆਣ ਕੇ ਜਿਹੜਾ ਹੈਗਾ ਕਮਰਾ ਖੋਲ੍ਹਿਆ ਸੀ ਅਤੇ ਉਹ ਲੋਕ ਕਰਵਾ ਗਏ ਸੀਗੇ। ਸਾਡੇ ਨੌਲੇਜ ਕੋਈ ਨਹੀਂ ਹੈਗਾ ਇਸ ਤਰੀਕੇ ਦਾ ਨੋਟ ਜਿਹੜਾ ਹੈਗਾ। ਹਜੇ ਉਹਨਾਂ ਨੇ ਆਉਣਾ ਪੁਲਿਸ ਨੇ, ਫਿਰ ਸਾਨੂੰ ਪਤਾ ਚੱਲਣਾ ਕਿ ਕੀ ਹੈ ਅਤੇ ਉਹੀ ਇਨਫੋਰਮੇਸ਼ਨ ਦੇ ਸਕਦੇ ਸਹੀ ਕਿ ਕੀ ਹੋਇਆ। ਫੋਨ ਉਹ ਬੱਚੇ ਦੇ ਨਾਲ ਲੈ ਗਏ ਨੇ, ਦੋ ਫੋਨ ਸੀ ਉਹਦੇ ਕੋਲ।
ਠੀਕ ਹੈ ਜੀ।
ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।
ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਗਵਾ ਲਾਂਗੇ। ਇਨਸਾਫ ਦੀ ਮੰਗ ਕਰਦੇ ਹਾਂ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ।
ਬੀਤੀ ਰਾਤ ਇੱਕ ਕਾਲਜ ਵਿੱਚ ਬੀਐਸਸੀ ਦੀ ਪੜ੍ਹਾਈ ਕਰ ਰਹੀ ਜਿਹੜੀ ਲੜਕੀ ਹੈ, ਉਸ ਵੱਲੋਂ ਸੁਸਾਈਡ ਕਰਨ ਦਾ ਬੜਾ ਹੀ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਜਿਹੜੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੀ ਪੁਲਿਸ ਵੱਲੋਂ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਖੁਸ਼ਪ੍ਰੀਤ ਕੌਰ ਪੁੱਤਰੀ ਅਮਰੀਕ ਸਿੰਘ, ਜੋ ਲੁਧਿਆਣਾ ਦੀ ਨਿਵਾਸੀ ਹੈ, ਕਰੀਬ ਜਿਸ ਦੀ ਉਮਰ ਕਰੀਬ ਚੌਵੀ ਸਾਲ ਦੱਸੀ ਜਾ ਰਹੀ ਹੈ, ਜੋ ਬੀਐਸਸੀ ਵਿੱਚ ਪੰਜਵੇਂ ਸਮੈਸਟਰ ਦੀ ਜਿਹੜੀ ਹੈ ਵਿਦਿਆਰਥਣ ਸਨ ਔਰ ਬਾਬਾ ਫਰੀਦ ਯੂਨੀਵਰਸਿਟੀ ਦੇ ਜਿਹੜੇ ਰੀਜਨਲ ਸੈਂਟਰ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਆਪਣੀ ਪੜ੍ਹਾਈ ਕਰ ਰਹੀ ਸੀ। ਬੀਤੀ ਰਾਤ ਜਦੋਂ ਉਹ ਆਪਣੇ ਕਮਰੇ ਵਿੱਚ ਮੌਜੂਦ ਸੀ ਤਾਂ ਉਸ ਵੱਲੋਂ ਜਿਹੜਾ ਕਿ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਇਸ ਦੇ ਪਿੱਛੇ ਕੀ ਕਾਰਨ ਸਨ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਕਾਲਜ ਸਟਾਫ ਨੂੰ ਇਸ ਸਾਰੀ ਘਟਨਾ ਦਾ ਉਸ ਵੇਲੇ ਪਤਾ ਲੱਗਦਾ ਹੈ ਜਦੋਂ ਕਿ ਜਿਹੜੀ ਵਿਦਿਆਰਥਣ ਹੈ ਉਹ ਆਪਣੇ ਕਲਾਸਰੂਮ ਵਿੱਚ ਨਹੀਂ ਪੁੱਜਦੀ ਹੈ, ਤਾਂ ਜਦੋਂ ਉਸ ਦੇ ਕਮਰੇ ਵਿੱਚ ਜਾ ਕੇ ਦੇਖਿਆ ਜਾਂਦਾ ਹੈ ਤਾਂ ਉਸ ਤੋਂ ਪਤਾ ਲੱਗਾ ਹੈ ਕਿ ਉਸਨੇ ਸੁਸਾਈਡ ਕਰ ਲਈ।
ਕੀ ਕਹਿਣਾ ਚਾਹੁੰਦੇ ਜਿਹੜਾ ਤੁਸੀਂ ਦੱਸ ਰਹੇ ਹੋ ਟੀਚਰਾਂ ਨੇ ਮੇਰੀ ਕੁੜੀ ਨੂੰ ਜਿਹੜਾ ਪਰੇਸ਼ਾਨ ਕੀਤਾ?
ਟੀਚਰ ਕਹਿੰਦੇ ਮੈਂਟਲੀ ਪਰੇਸ਼ਾਨ ਕਰਦੇ ਆ ਵੀ ਬਹੁਤ ਰੂਟਲੀ ਗੱਲ ਕਰਦੇ ਸੀ। ਜੇ ਕੋਈ ਮਾੜੀ ਜਿਹੀ ਗਲਤੀ ਕਰਦੇ, ਬਹੁਤ ਰੂਟਲੀ ਗੱਲ ਕਰਦੇ ਸੀ, ਵੀ ਇਹੋ ਜਿਹੀਆਂ ਗੱਲਾਂ ਬੋਲਦੇ ਸੀ ਵੀ ਸਹਿ ਨਹੀਂ ਹੁੰਦੀਆਂ ਸੀ ਬੱਚੇ ਤੋਂ। ਉਹ ਗਏ ਸੀ, ਮੰਮੀ ਬਹੁਤ ਪਰੇਸ਼ਾਨ ਕਰਦੇ ਆ। ਜਦੋਂ ਪ੍ਰਿੰਸੀਪਲ ਕੋਲੇ ਵੀ ਜਾਂਦੇ ਸੀ, ਉਦੋਂ ਉਹ ਗੱਲ ਨਹੀਂ ਸੁਣਦੇ ਉਹਨਾਂ ਦੀ, ਸੁਣਦੇ ਨਹੀਂ ਸੀਗੇ ਕੋਈ ਵੀ ਗੱਲ ਇਹਨਾਂ ਦੀ।
ਹੁਣ ਕਿਸ ਕੀ ਮੰਗ ਕਰਦੇ ਕਾਰਵਾਈ ਦੇ?
ਇਨਸਾਫ ਦੀ ਮੰਗ ਕਰਦੇ ਆ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ।
ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਛ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਗਵਾ ਲਾਂਗੇ।
ਕੀ ਨਾਂ ਸੀ ਲੜਕੀ ਦਾ?
ਖੁਸ਼ਪ੍ਰੀਤ ਕੌਰ, ਬਹੁਤ ਲਾਇਕ ਬੱਚੀ ਸੀ ਮੇਰੀ, ਬਹੁਤ ਲਾਇਕ ਬੱਚੀ ਸੀ।
ਫਿਲਹਾਲ ਜਿਹੜੇ ਪਰਿਵਾਰਕ ਮੈਂਬਰ ਹਨ, ਉਹਨਾਂ ਵੱਲੋਂ ਜਿਹੜੇ ਕਿ ਕਾਲਜ ਦੇ ਜਿਹੜਾ ਸਟਾਫ ਹੈ, ਉਹਨਾਂ ਤੇ ਵੀ ਕੁਝ ਅ, ਅ, ਸੰਗੀਨ ਦੋਸ਼ ਲਗਾਏ ਗਏ ਹਨ ਕਿ ਉਹਨਾਂ ਨੂੰ ਲੜਕੀ ਨੂੰ ਲੈ ਕੇ ਅ, ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਕਰਕੇ ਉਸਨੇ ਇਸ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਲੇਕਿਨ ਕਾਲਜ ਦੇ ਜਿਹੜੇ ਪ੍ਰਿੰਸੀਪਲ ਹਨ ਚਰਨਜੀਤ ਕੌਰ, ਉਹਨਾਂ ਵੱਲੋਂ ਇਸ ਲਗਾਏ ਗਏ ਦੋਸ਼ਾਂ ਨੂੰ ਨਕਾਰਿਆ ਗਿਆ ਹੈ।
ਨਾਮ ਆਪ ਜੀ ਦਾ ਜੀ?
ਚਰਨਜੀਤ ਕੌਰ।
ਔਰ ਕਿਹੜੀ ਸੰਸਥਾ ਹੈ?
ਬਾਬਾ ਫਰੀਦ ਯੂਨੀਵਰਸਿਟੀ ਰੀਜਨਲ ਸੈਂਟਰ ਹੈਗਾ, ਨਰਸਿੰਗ ਕਾਲਜ ਚੱਲ ਰਿਹਾ ਇਹਦੇ ਅੰਦਰ।
ਠੀਕ ਹੈ ਜੀ। ਮੈਡਮ, ਕੱਲ੍ਹ ਇੱਥੇ ਇੱਕ ਲੜਕੀ ਨੇ ਸੁਸਾਈਡ ਕੀਤਾ ਹੈ ਜੀ।
ਹਾਂਜੀ।
ਤੇ ਉਹ ਬਰੀਫ ਕਰਿਓ ਕਿ ਕੀ ਇੰਸੀਡੈਂਸ ਆ, ਪੇਰੈਂਟਸ ਜਿੱਦਾਂ ਇਲਜ਼ਾਮ ਲਗਾ ਰਹੇ ਆ ਵੀ।
ਹਾਂ ਸਰ, ਮ, ਬੱਚਿਆਂ ਦੇ ਐਗਜ਼ਾਮ ਚੱਲਦੇ ਪਏ ਸੀਗੇ।
ਜੀ।
ਫਿਫਥ ਸਮੈਸਟਰ ਦੀ ਬੱਚੀ ਹੈ, ਪ੍ਰਮੋਟ ਫਿਫਥ ਦੇ ਵਿੱਚ ਹੋਈ ਹੈ, ਫੋਰਥ ਦੇ ਐਗਜ਼ਾਮ ਦਿੱਤੇ ਸੀ ਉਹਨੇ।
ਜੀ।
ਅਤੇ ਬੱਚੇ ਜਿਹੜੇ ਹੈਗੇ ਆ, ਇੱਕ ਫਰਵਰੀ ਤੋਂ ਅਸੀਂ ਰਿਲੀਵ ਕੀਤੇ ਸੀ, ਪ੍ਰੈਪਰੇਟਰੀ ਹੁੰਦੀਆਂ, ਬੱਚੇ ਦੇ ਥਿਊਰੀ ਐਗਜ਼ਾਮ ਹੋਏ, ਉਸ ਤੋਂ ਬਾਅਦ ਬੱਚਿਆਂ ਨੂੰ ਛੁੱਟੀ ਦੇ ਦਿੱਤੀ ਗਈ। ਬੱਚੇ ਗਿਆਰਾਂ ਤਰੀਕ ਤੋਂ ਘਰੇ ਗਏ ਹੋਏ ਸੀ। ਬੱਚਾ ਦੋ ਦਿਨ ਲੇਟ ਪਹੁੰਚਿਆ ਬਾਕੀ ਬੱਚਿਆਂ ਨਾਲੋਂ, ਬਾਕੀ ਬੱਚੇ ਪਹਿਲਾਂ ਰਿਪੋਰਟ ਕਰ ਗਏ ਸੀਗੇ। ਅਤੇ ਆਇਆ ਬੱਚਾ, ਆਣ ਕੇ ਆਪਣੇ ਕਮਰੇ 'ਚ ਸੀਗਾ। ਅੱਠ ਵਜੇ ਵਾਰਡਨ ਨੇ ਅਟੈਂਡੈਂਸ ਲੈਣੀ ਸੀਗੀ ਅਤੇ ਉਦੋਂ ਤੱਕ ਬੱਚਿਆਂ ਨੇ, ਮੈਡਮ ਹੈ ਨਹੀਂ ਸੀ ਉੱਥੇ, ਉਹ ਮੈਸ 'ਚ ਸੀਗੇ, ਅਤੇ ਬੱਚਿਆਂ ਨੇ ਰਿਪੋਰਟ ਕੀਤੀ, ਜਾ ਕੇ ਦੇਖਿਆ ਰੂਮਮੇਟ ਨੇ ਕਿ ਬੱਚੇ ਨੇ ਆਪਣੇ ਆਪ ਨੂੰ ਹੈਂਗ ਕਰ ਲਿਆ, ਜਿਹਦੀ ਇਤਲਾਹ ਹੈਗੀ ਪੁਲਿਸ ਥਾਣੇ ਨੂੰ ਇੱਕ ਸੌ ਬਾਰਾਂ ਨੰਬਰ 'ਤੇ ਰਿਪੋਰਟ ਕਰਕੇ ਦੇ ਦਿੱਤੀ ਗਈ ਸੀਗੀ। ਪੁਲਿਸ ਆ ਗਈ ਸੀਗੀ ਅਤੇ ਉਹਨਾਂ ਨੇ ਆਣ ਕੇ ਬਾਡੀ ਜਿਹੜੀ ਹੈਗੀ ਆ ਹੋਸਪਿਟਲ ਲੈ ਕੇ ਗਏ, ਬੱਚੇ ਨੂੰ ਚੈੱਕ ਕਰਵਾਇਆ। ਅਤੇ ਖੁਸ਼ਪ੍ਰੀਤ ਕੌਰ, ਖੁਸ਼ਪ੍ਰੀਤ ਕੌਰ ਲੜਕੀ ਹੈ, ਫਿਫਥ ਸਮੈਸਟਰ ਦੀ ਹੈਗੀ, ਲੁਧਿਆਣਾ ਤੋਂ ਹੈਗੀ, ਕੱਲ੍ਹ ਹੀ ਆਈ ਹੈ ਹੋਸਟਲ ਦੇ ਵਿੱਚ।
ਕੀ ਬੱਚੇ ਦਾ ਨਾਮ ਕੀ ਹੈ ਜੀ ਔਰ ਕਿਹੜੇ ਸਮੈਸਟਰ ਦੇ ਵਿੱਚ ਸੀ?
ਬਾਕੀ ਸਾਨੂੰ ਪੇਰੈਂਟਸ ਨੇ ਇਹੋ ਜਿਹਾ ਕੁਛ ਕਿਹਾ ਨਹੀਂ। ਤੁਸੀਂ ਕਹਿ ਰਹੇ ਹੋ ਉਹਨਾਂ ਨੇ ਇਹੋ ਜਿਹਾ ਇਲਜ਼ਾਮ ਲਗਾਇਆ ਜਾਂ ਮੈਨੇਜਮੈਂਟ ਵਾਸਤੇ, ਮੈਨੇਜਮੈਂਟ ਨਹੀਂ ਹੁੰਦੀ, ਗਵਰਨਮੈਂਟ ਇੰਸਟੀਟਿਊਸ਼ਨ ਹੈਗਾ ਅਤੇ ਅਸੀਂ ਸਾਰੇ ਮਿਲ ਕੇ ਇੰਸਟੀਟਿਊਸ਼ਨ ਨੂੰ ਚਲਾਉਂਦੇ ਹਾਂ, ਟੀਚਰ ਫੈਕਲਟੀ ਹੁੰਦੀ ਹੈ। ਬੜਾ ਵਧੀਆ ਬੱਚਾ ਸੀਗਾ, ਥੋੜ੍ਹਾ ਇੰਟਰੋਵਰਟ ਸੀਗਾ, ਜ਼ਿਆਦਾ ਗੱਲਬਾਤ ਨਹੀਂ ਸੀ ਕਰਦਾ, ਪੜ੍ਹਨ 'ਚ ਵੀ ਠੀਕ ਸੀ। ਬਾਕੀ ਬੱਚਿਆਂ ਨੂੰ ਵੀ ਪੁੱਛਿਆ ਸੀ ਅਤੇ ਉਹਨਾਂ ਨੇ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਨਾਲ ਰਿਵੀਲ ਨਹੀਂ ਕੀਤੀ, ਨਾ ਹੀ ਸਾਨੂੰ ਪਤਾ ਕਿ ਇਸ ਤਰੀਕੇ ਦਾ ਕੋਈ ਬਲੇਮ ਹੈਗਾ। ਅਤੇ ਸਾਨੂੰ ਬੜਾ ਦੁੱਖ ਹੈਗਾ, ਅਸੀਂ ਖੁਦ ਬੜੇ ਸ਼ੌਕ ਦੇ ਵਿੱਚ ਹਾਂ।
ਮੈਮ, ਕੋਈ ਸੁਸਾਈਡ ਨੋਟ ਵੀ ਤੁਹਾਡੇ ਇੱਦਾਂ ਦਾ ਕੋਈ ਅ, ਮਿਲਿਆ ਜਾਂ ਕੋਈ?
ਜੀ, ਪੁਲਿਸ ਨੇ ਆਣ ਕੇ ਜਿਹੜਾ ਹੈਗਾ ਕਮਰਾ ਖੋਲ੍ਹਿਆ ਸੀ ਅਤੇ ਉਹ ਲੋਕ ਕਰਵਾ ਗਏ ਸੀਗੇ। ਸਾਡੇ ਨੌਲੇਜ ਕੋਈ ਨਹੀਂ ਹੈਗਾ ਇਸ ਤਰੀਕੇ ਦਾ ਨੋਟ ਜਿਹੜਾ ਹੈਗਾ। ਹਜੇ ਉਹਨਾਂ ਨੇ ਆਉਣਾ ਪੁਲਿਸ ਨੇ, ਫਿਰ ਸਾਨੂੰ ਪਤਾ ਚੱਲਣਾ ਕਿ ਕੀ ਹੈ, ਅਤੇ ਉਹੀ ਇਨਫੋਰਮੇਸ਼ਨ ਦੇ ਸਕਦੇ ਸਹੀ ਕਿ ਕੀ ਹੋਇਆ। ਫੋਨ ਉਹ ਬੱਚੇ ਦੇ ਨਾਲ ਲੈ ਗਏ ਨੇ, ਦੋ ਫੋਨ ਸੀ ਉਹਦੇ ਕੋਲ।
ਠੀਕ ਹੈ ਜੀ।
ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।
ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਛ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਗਵਾ ਲਾਂਗੇ।
ਇਨਸਾਫ ਦੀ ਮੰਗ ਕਰਦੇ ਹਾਂ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ।
ਬੀਤੀ ਰਾਤ ਇੱਕ ਕਾਲਜ ਵਿੱਚ ਬੀਐਸਸੀ ਦੀ ਪੜ੍ਹਾਈ ਕਰ ਰਹੀ ਜਿਹੜੀ ਲੜਕੀ ਹੈ, ਉਸ ਵੱਲੋਂ ਸੁਸਾਈਡ ਕਰਨ ਦਾ ਬੜਾ ਹੀ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਅ, ਇਸ ਜਿਹੜੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੀ ਪੁਲਿਸ ਵੱਲੋਂ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਅ, ਖੁਸ਼ਪ੍ਰੀਤ ਕੌਰ ਪੁੱਤਰੀ ਅਮਰੀਕ ਸਿੰਘ, ਜੋ ਲੁਧਿਆਣਾ ਦੀ ਨਿਵਾਸੀ ਹੈ, ਕਰੀਬ ਜਿਸ ਦੀ ਉਮਰ ਕਰੀਬ ਚੌਵੀ ਸਾਲ ਦੱਸੀ ਜਾ ਰਹੀ ਹੈ, ਜੋ ਬੀਐਸਸੀ ਵਿੱਚ ਪੰਜਵੇਂ ਸਮੈਸਟਰ ਦੀ ਜਿਹੜੀ ਹੈ ਵਿਦਿਆਰਥਣ ਸਨ ਔਰ ਬਾਬਾ ਫਰੀਦ ਯੂਨੀਵਰਸਿਟੀ ਦੇ ਜਿਹੜੇ ਰੀਜਨਲ ਸੈਂਟਰ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਅ, ਆਪਣੀ ਪੜ੍ਹਾਈ ਕਰ ਰਹੀ ਸੀ। ਬੀਤੀ ਰਾਤ ਜਦੋਂ ਉਹ ਆਪਣੇ ਕਮਰੇ ਵਿੱਚ ਮੌਜੂਦ ਸੀ ਤਾਂ ਉਸ ਵੱਲੋਂ ਅ, ਜਿਹੜਾ ਕਿ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਇਸ ਦੇ ਪਿੱਛੇ ਕੀ ਕਾਰਨ ਸਨ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਸਟ- ਕਾਲਜ ਸਟਾਫ ਨੂੰ ਅ, ਇਸ ਸਾਰੀ ਘਟਨਾ ਦਾ ਉਸ ਵੇਲੇ ਪਤਾ ਲੱਗਦਾ ਹੈ ਜਦੋਂ ਕਿ ਜਿਹੜੀ ਵਿਦਿਆਰਥਣ ਹੈ ਉਹ ਆਪਣੇ ਕਲਾਸਰੂਮ ਵਿੱਚ ਨਹੀਂ ਪੁੱਜਦੀ ਹੈ, ਤਾਂ ਜਦੋਂ ਉਸ ਦੇ ਕਮਰੇ ਵਿੱਚ ਜਾ ਕੇ ਦੇਖਿਆ ਜਾਂਦਾ ਹੈ ਤਾਂ ਉਸ ਤੋਂ ਪਤਾ ਲੱਗਾ ਹੈ ਕਿ ਉਸਨੇ ਸੁਸਾਈਡ ਕਰ ਲਈ।
ਕੀ ਕਹਿਣਾ ਚਾਹੁੰਦੇ ਜਿਹੜਾ ਤੁਸੀਂ ਦੱਸ ਰਹੇ ਹੋ ਟੀਚਰਾਂ ਨੇ ਮੇਰੀ ਕੁੜੀ ਨੂੰ ਜਿਹੜਾ ਪਰੇਸ਼ਾਨ ਕੀਤਾ?
ਟੀਚਰ ਕਹਿੰਦੇ ਮੈਂਟਲੀ ਪਰੇਸ਼ਾਨ ਕਰਦੇ ਆ ਵੀ ਬਹੁਤ ਰੂਟਲੀ ਗੱਲ ਕਰਦੇ ਸੀ। ਜੇ ਕੋਈ ਮਾੜੀ ਜਿਹੀ ਗਲਤੀ ਕਰਦੇ, ਬਹੁਤ ਰੂਟਲੀ ਗੱਲ ਕਰਦੇ ਸੀ, ਵੀ ਇਹੋ ਜਿਹੀਆਂ ਗੱਲਾਂ ਬੋਲਦੇ ਸੀ ਵੀ ਸਹਿ ਨਹੀਂ ਹੁੰਦੀਆਂ ਸੀ ਬੱਚੇ ਤੋਂ। ਉਹ ਗਏ ਸੀ, ਮੰਮੀ ਬਹੁਤ ਪਰੇਸ਼ਾਨ ਕਰਦੇ ਆ। ਜਦੋਂ ਪ੍ਰਿੰਸੀਪਲ ਕੋਲੇ ਵੀ ਜਾਂਦੇ ਸੀ ਉਦੋਂ ਉਹ ਗੱਲ ਨਹੀਂ ਸੁਣਦੇ ਉਹਨਾਂ ਦੀ, ਸੁਣਦੇ ਨਹੀਂ ਸੀਗੇ ਕੋਈ ਵੀ ਗੱਲ ਇਹਨਾਂ ਦੀ।
ਬਾਪ ਦਾ ਕੀ ਨਾਮ ਹੈ?
ਹੁਣ ਕਿਸ ਕੀ ਮੰਗ ਕਰਦੇ ਕਾਰਵਾਈ ਦੇ?
ਤੇ ਮਾਤਾ ਦਾ ਨਾਮ?
ਇਨਸਾਫ ਦੀ ਮੰਗ ਕਰਦੇ ਆ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ। ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਛ ਬਣ ਜਾਣਗੇ।
ਪਿੰਡ ਕਿਹੜਾ ਸੀ ਇਹਨਾਂ ਦਾ? ਧੂਰਕੋਟ।
ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਕਮਾ ਲਾਂਗੇ।
ਫਰੀਦਕੋਟ ਜ਼ਿਲ੍ਹਾ ਲੁਧਿਆਣਾ ਜੀ। ਕਿੰਨੀ ਕੁ ਸਾਲ ਦੀ ਉਮਰ ਸੀ ਕੁੜੀ ਦੀ, ਖੁਸ਼ਪ੍ਰੀਤ ਦੀ?
ਕੀ ਨਾਂ ਸੀ ਲੜਕੀ ਦਾ?
ਨਹੀਂ,
ਖੁਸ਼ਪ੍ਰੀਤ ਕੌਰ ਬਹੁਤ ਲਾਇਕ ਬੱਚੀ ਸੀ ਮੇਰੀ, ਬਹੁਤ ਲਾਇਕ ਬੱਚੀ ਸੀ।
ਫਿਲਹਾਲ ਜਿਹੜੇ ਪਰਿਵਾਰਕ ਮੈਂਬਰ ਹਨ, ਉਹਨਾਂ ਵੱਲੋਂ ਜਿਹੜੇ ਕਿ ਕਾਲਜ ਦੇ ਜਿਹੜਾ ਸਟਾਫ ਹੈ ਉਹਨਾਂ ਤੇ ਵੀ ਕੁਝ ਅ, ਅ, ਸੰਗੀਨ ਦੋਸ਼ ਲਗਾਏ ਗਏ ਹਨ ਕਿ ਉਹਨਾਂ ਨੂੰ ਲੜਕੀ ਨੂੰ ਲੈ ਕੇ ਅ, ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਕਰਕੇ ਉਸਨੇ ਇਸ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਲੇਕਿਨ ਕਾਲਜ ਦੇ ਜਿਹੜੇ ਪ੍ਰਿੰਸੀਪਲ ਹਨ ਚਰਨਜੀਤ ਕੌਰ, ਉਹਨਾਂ ਵੱਲੋਂ ਇਸ ਲਗਾਏ ਗਏ ਦੋਸ਼ਾਂ ਨੂੰ ਨਕਾਰਿਆ ਗਿਆ ਹੈ।
ਨਾਮ ਆਪ ਜੀ ਦਾ ਜੀ?
ਚਰਨਜੀਤ ਕੌਰ।
ਔਰ ਕਿਹੜੀ ਸੰਸਥਾ ਹੈ?
ਬਾਬਾ ਫਰੀਦ ਯੂਨੀਵਰਸਿਟੀ ਰੀਜਨਲ ਸੈਂਟਰ ਹੈਗਾ, ਨਰਸਿੰਗ ਕਾਲਜ ਚੱਲ ਰਿਹਾ ਦੇ ਅੰਦਰ।
ਠੀਕ ਹੈ ਜੀ। ਮੈਡਮ, ਕੱਲ੍ਹ ਇੱਥੇ ਇੱਕ ਲੜਕੀ ਨੇ ਸੁਸਾਈਡ ਕੀਤਾ ਹੈ ਜੀ।
ਹਾਂਜੀ।
ਤੇ ਉਹ ਬਰੀਫ ਕਰਿਓ ਕਿ ਕੀ ਇੰਸੀਡੈਂਸ ਆ, ਪੇਰੈਂਟਸ ਜਿੱਦਾਂ ਇਲਜ਼ਾਮ ਲਗਾ ਰਹੇ ਆ ਵੀ।
ਹਾਂ ਸਰ, ਬੱਚਿਆਂ ਦੇ ਐਗਜ਼ਾਮ ਚੱਲਦੇ ਪਏ ਸੀਗੇ ਅਤੇ ਫਿਫਥ ਸਮੈਸਟਰ ਦੀ ਬੱਚੀ ਹੈ, ਪ੍ਰਮੋਟ ਫਿਫਥ ਦੇ ਵਿੱਚ ਹੋਈ ਹੈ, ਫੋਰਥ ਦੇ ਐਗਜ਼ਾਮ ਦਿੱਤੇ ਸੀ ਇਹਨੇ।
ਜੀ। ਜੀ।
ਅਤੇ ਬੱਚੇ ਜਿਹੜੇ ਹੈਗੇ ਆ, ਇੱਕ ਫਰਵਰੀ ਤੋਂ ਅਸੀਂ ਰਿਲੀਵ ਕੀਤੇ ਸੀ ਪ੍ਰੈਪਰੇਟਰੀ ਹੁੰਦੀਆਂ, ਬੱਚੇ ਦੇ ਥਿਊਰੀ ਐਗਜ਼ਾਮ ਹੋਏ, ਉਸ ਤੋਂ ਬਾਅਦ ਬੱਚਿਆਂ ਨੂੰ ਛੁੱਟੀ ਦੇ ਦਿੱਤੀ ਗਈ। ਬੱਚੇ ਗਿਆਰਾਂ ਤਰੀਕ ਤੋਂ ਘਰੇ ਗਏ ਹੋਏ ਸੀ। ਬੱਚਾ ਦੋ ਦਿਨ ਲੇਟ ਪਹੁੰਚਿਆ ਬਾਕੀ ਬੱਚਿਆਂ ਨਾਲੋਂ, ਬਾਕੀ ਬੱਚੇ ਪਹਿਲੇ ਰਿਪੋਰਟ ਕਰ ਗਏ ਸੀਗੇ। ਅਤੇ ਆਇਆ ਬੱਚਾ, ਆਣ ਕੇ ਆਪਣੇ ਕਮਰੇ 'ਚ ਸੀਗਾ।
ਅੱਠ ਵਜੇ ਵਾਰਡਨ ਨੇ ਅਟੈਂਡੈਂਸ ਲੈਣੀ ਸੀਗੀ ਅਤੇ ਉਦੋਂ ਤੱਕ ਬੱਚਿਆਂ ਨੇ, ਮੈਡਮ ਹੈ ਨਹੀਂ ਸੀ ਉੱਥੇ, ਉਹ ਮੈਸ 'ਚ ਸੀਗੇ ਅਤੇ ਬੱਚਿਆਂ ਨੇ ਰਿਪੋਰਟ ਕੀਤੀ, ਜਾ ਕੇ ਦੇਖਿਆ ਰੂਮਮੇਟ ਨੇ ਕਿ ਬੱਚੇ ਨੇ ਆਪਣੇ ਆਪ ਨੂੰ ਹੈਂਗ ਕਰ ਲਿਆ, ਜਿਹਦੀ ਇਤਲਾਹ ਹੈਗੀ ਪੁਲਿਸ ਥਾਣੇ ਨੂੰ ਇੱਕ ਸੌ ਬਾਰਾਂ ਨੰਬਰ 'ਤੇ ਰਿਪੋਰਟ ਕਰਕੇ ਦੇ ਦਿੱਤੀ ਗਈ ਸੀਗੀ। ਪੁਲਿਸ ਆ ਗਈ ਸੀਗੀ ਅਤੇ ਉਹਨਾਂ ਨੇ ਆਣ ਕੇ ਬਾਡੀ ਜਿਹੜੀ ਹੈਗੀ ਆ ਹੋਸਪਿਟਲ ਲੈ ਕੇ ਗਏ, ਬੱਚੇ ਨੂੰ ਚੈੱਕ ਕਰਵਾਇਆ ਅਤੇ ਖੁਸ਼ਪ੍ਰੀਤ ਕੌਰ, ਖੁਸ਼ਪ੍ਰੀਤ ਕੌਰ ਲੜਕੀ ਹੈ, ਫਿਫਥ ਸਮੈਸਟਰ ਦੀ ਹੈਗੀ, ਲੁਧਿਆਣਾ ਤੋਂ ਹੈਗੀ, ਕੱਲ੍ਹ ਹੀ ਆਈ ਹੈ ਹੋਸਟਲ ਦੇ ਵਿੱਚ।
ਕੀ ਬੱਚੇ ਦਾ ਨਾਮ ਕੀ ਹੈ ਜੀ ਔਰ ਕਿਹੜੇ ਸਮੈਸਟਰ ਦੇ ਵਿੱਚ ਸੀ?
ਬਾਕੀ ਸਾਨੂੰ ਪੇਰੈਂਟਸ ਨੇ ਇਹੋ ਜਿਹਾ ਕੁਛ ਕਿਹਾ ਨਹੀਂ। ਤੁਸੀਂ ਕਹਿ ਰਹੇ ਹੋ ਉਹਨਾਂ ਨੇ ਇਹੋ ਜਿਹਾ ਇਲਜ਼ਾਮ ਲਗਾਇਆ ਜਾਂ ਮੈਨੇਜਮੈਂਟ ਵਾਸਤੇ, ਮੈਨੇਜਮੈਂਟ ਨਹੀਂ ਹੁੰਦੀ, ਗਵਰਨਮੈਂਟ ਇੰਸਟੀਟਿਊਸ਼ਨ ਹੈਗਾ ਅਤੇ ਅਸੀਂ ਸਾਰੇ ਮਿਲ ਕੇ ਇੰਸਟੀਟਿਊਸ਼ਨ ਨੂੰ ਚਲਾਉਂਦੇ ਹਾਂ, ਟੀਚਰ ਫੈਕਲਟੀ ਹੁੰਦੀ ਹੈ। ਬੜਾ ਵਧੀਆ ਬੱਚਾ ਸੀਗਾ, ਥੋੜ੍ਹਾ ਇੰਟਰੋਵਰਟ ਸੀਗਾ, ਜ਼ਿਆਦਾ ਗੱਲਬਾਤ ਨਹੀਂ ਸੀ ਕਰਦਾ, ਪੜ੍ਹਨ 'ਚ ਵੀ ਠੀਕ ਸੀ। ਬਾਕੀ ਬੱਚਿਆਂ ਨੂੰ ਵੀ ਪੁੱਛਿਆ ਸੀ ਅਤੇ ਉਹਨਾਂ ਨੇ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਨਾਲ ਰਿਵੀਲ ਨਹੀਂ ਕੀਤੀ, ਨਾ ਹੀ ਸਾਨੂੰ ਪਤਾ ਕਿ ਇਸ ਤਰੀਕੇ ਦਾ ਕੋਈ ਬਲੇਮ ਹੈਗਾ ਅਤੇ ਸਾਨੂੰ ਬੜਾ ਦੁੱਖ ਹੈਗਾ, ਅਸੀਂ ਖੁਦ ਬੜੇ ਸ਼ੌਕ ਦੇ ਵਿੱਚ ਹਾਂ।
ਮੈਮ, ਕੋਈ ਸੁਸਾਈਡ ਨੋਟ ਵੀ ਤੁਹਾਡੇ ਇੱਦਾਂ ਦਾ ਕੋਈ ਅ, ਮਿਲਿਆ ਜਾਂ ਕੋਈ?
ਜੀ, ਪੁਲਿਸ ਨੇ ਆਣ ਕੇ ਜਿਹੜਾ ਹੈਗਾ ਕਮਰਾ ਖੋਲ੍ਹਿਆ ਸੀ ਅਤੇ ਉਹ ਲੋਕ ਕਰਵਾ ਗਏ ਸੀਗੇ। ਸਾਡੇ ਨੌਲੇਜ ਕੋਈ ਨਹੀਂ ਹੈਗਾ ਇਸ ਤਰੀਕੇ ਦਾ ਨੋਟ ਜਿਹੜਾ ਹੈਗਾ। ਹਜੇ ਉਹਨਾਂ ਨੇ ਆਉਣਾ ਪੁਲਿਸ ਨੇ, ਫਿਰ ਸਾਨੂੰ ਪਤਾ ਚੱਲਣਾ ਕਿ ਕੀ ਹੈ ਅਤੇ ਉਹੀ ਇਨਫੋਰਮੇਸ਼ਨ ਦੇ ਸਕਦੇ ਸਹੀ ਕਿ ਕੀ ਹੋਇਆ। ਫੋਨ ਉਹ ਬੱਚੇ ਦੇ ਨਾਲ ਲੈ ਗਏ ਨੇ, ਦੋ ਫੋਨ ਸੀ ਉਹਦੇ ਕੋਲ।
ਠੀਕ ਹੈ ਜੀ।
ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।
ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਗਵਾ ਲਾਂਗੇ। ਇਨਸਾਫ ਦੀ ਮੰਗ ਕਰਦੇ ਹਾਂ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ।
ਬੀਤੀ ਰਾਤ ਇੱਕ ਕਾਲਜ ਵਿੱਚ ਬੀਐਸਸੀ ਦੀ ਪੜ੍ਹਾਈ ਕਰ ਰਹੀ ਜਿਹੜੀ ਲੜਕੀ ਹੈ, ਉਸ ਵੱਲੋਂ ਸੁਸਾਈਡ ਕਰਨ ਦਾ ਬੜਾ ਹੀ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਜਿਹੜੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੀ ਪੁਲਿਸ ਵੱਲੋਂ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਖੁਸ਼ਪ੍ਰੀਤ ਕੌਰ ਪੁੱਤਰੀ ਅਮਰੀਕ ਸਿੰਘ, ਜੋ ਲੁਧਿਆਣਾ ਦੀ ਨਿਵਾਸੀ ਹੈ, ਕਰੀਬ ਜਿਸ ਦੀ ਉਮਰ ਕਰੀਬ ਚੌਵੀ ਸਾਲ ਦੱਸੀ ਜਾ ਰਹੀ ਹੈ, ਜੋ ਬੀਐਸਸੀ ਵਿੱਚ ਪੰਜਵੇਂ ਸਮੈਸਟਰ ਦੀ ਜਿਹੜੀ ਆ ਵਿਦਿਆਰਥਣ ਸਨ ਔਰ ਬਾਬਾ ਫਰੀਦ ਯੂਨੀਵਰਸਿਟੀ ਦੇ ਜਿਹੜੇ ਰੀਜਨਲ ਸੈਂਟਰ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਆਪਣੀ ਪੜ੍ਹਾਈ ਕਰ ਰਹੀ ਸੀ। ਬੀਤੀ ਰਾਤ ਜਦੋਂ ਉਹ ਆਪਣੇ ਕਮਰੇ ਵਿੱਚ ਮੌਜੂਦ ਸੀ ਤਾਂ ਉਸ ਵੱਲੋਂ ਜਿਹੜਾ ਕਿ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਇਸ ਦੇ ਪਿੱਛੇ ਕੀ ਕਾਰਨ ਸਨ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਕਾਲਜ ਸਟਾਫ ਨੂੰ ਇਸ ਸਾਰੀ ਘਟਨਾ ਦਾ ਉਸ ਵੇਲੇ ਪਤਾ ਲੱਗਦਾ ਹੈ ਜਦੋਂ ਕਿ ਜਿਹੜੀ ਵਿਦਿਆਰਥਣ ਹੈ ਉਹ ਆਪਣੇ ਕਲਾਸਰੂਮ ਵਿੱਚ ਨਹੀਂ ਪੁੱਜਦੀ ਹੈ, ਤਾਂ ਜਦੋਂ ਉਸ ਦੇ ਕਮਰੇ ਵਿੱਚ ਜਾ ਕੇ ਦੇਖਿਆ ਜਾਂਦਾ ਹੈ ਤਾਂ ਉਸ ਤੋਂ ਪਤਾ ਲੱਗਾ ਹੈ ਕਿ ਉਸਨੇ ਸੁਸਾਈਡ ਕਰ ਲਈ।
ਕੀ ਕਹਿਣਾ ਚਾਹੁੰਦੇ ਜਿਹੜਾ ਤੁਸੀਂ ਦੱਸ ਰਹੇ ਹੋ ਟੀਚਰਾਂ ਨੇ ਮੇਰੀ ਕੁੜੀ ਨੂੰ ਜਿਹੜਾ ਪਰੇਸ਼ਾਨ ਕੀਤਾ?
ਟੀਚਰ ਕਹਿੰਦੇ ਮੈਂਟਲੀ ਪਰੇਸ਼ਾਨ ਕਰਦੇ ਆ ਵੀ ਬਹੁਤ ਰੂਟਲੀ ਗੱਲ ਕਰਦੇ ਸੀ, ਜੇ ਕੋਈ ਮਾੜੀ ਜਿਹੀ ਗਲਤੀ ਕਰਦੇ ਬਹੁਤ ਰੂਟਲੀ ਗੱਲ ਕਰਦੇ ਸੀ, ਵੀ ਇਹੋ ਜਿਹੀਆਂ ਗੱਲਾਂ ਬੋਲਦੇ ਸੀ ਵੀ ਸਹਿ ਨਹੀਂ ਹੁੰਦੀਆਂ ਸੀ ਬੱਚੇ ਤੋਂ। ਉਹ ਗਏ ਸੀ, ਮੰਮੀ ਬਹੁਤ ਪਰੇਸ਼ਾਨ ਕਰਦੇ ਆ। ਜਦੋਂ ਪ੍ਰਿੰਸੀਪਲ ਕੋਲੇ ਵੀ ਜਾਂਦੇ ਸੀ ਉਦੋਂ ਉਹ ਗੱਲ ਨਹੀਂ ਸੁਣਦੇ ਉਹਨਾਂ ਦੀ, ਸੁਣਦੇ ਨਹੀਂ ਸੀਗੇ ਕੋਈ ਵੀ ਗੱਲ ਇਹਨਾਂ ਦੀ।
ਹੁਣ ਕਿਸ ਕੀ ਮੰਗ ਕਰਦੇ ਕਾਰਵਾਈ ਦੇ?
ਇਨਸਾਫ ਦੀ ਮੰਗ ਕਰਦੇ ਆ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ। ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਗਵਾ ਲਾਂਗੇ।
ਕੀ ਨਾਂ ਸੀ ਲੜਕੀ ਦਾ?
ਖੁਸ਼ਪ੍ਰੀਤ ਕੌਰ, ਬਹੁਤ ਲਾਇਕ ਬੱਚੀ ਸੀ ਮੇਰੀ, ਬਹੁਤ ਲਾਇਕ ਬੱਚੀ ਸੀ।
ਫਿਲਹਾਲ ਜਿਹੜੇ ਪਰਿਵਾਰਕ ਮੈਂਬਰ ਹਨ, ਉਹਨਾਂ ਵੱਲੋਂ ਜਿਹੜੇ ਕਿ ਕਾਲਜ ਦੇ ਜਿਹੜਾ ਸਟਾਫ ਹੈ, ਉਹਨਾਂ ਤੇ ਵੀ ਕੁਝ ਅ, ਅ, ਸੰਗੀਨ ਦੋਸ਼ ਲਗਾਏ ਗਏ ਹਨ ਕਿ ਉਹਨਾਂ ਨੂੰ ਲੜਕੀ ਨੂੰ ਲੈ ਕੇ ਅ, ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਕਰਕੇ ਉਸਨੇ ਇਸ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਲੇਕਿਨ ਕਾਲਜ ਦੇ ਜਿਹੜੇ ਪ੍ਰਿੰਸੀਪਲ ਹਨ ਚਰਨਜੀਤ ਕੌਰ, ਉਹਨਾਂ ਵੱਲੋਂ ਇਸ ਲਗਾਏ ਗਏ ਦੋਸ਼ਾਂ ਨੂੰ ਨਕਾਰਿਆ ਗਿਆ ਹੈ।
ਨਾਮ ਆਪ ਜੀ ਦਾ ਜੀ?
ਚਰਨਜੀਤ ਕੌਰ।
ਔਰ ਕਿਹੜੀ ਸੰਸਥਾ ਹੈ?
ਬਾਬਾ ਫਰੀਦ ਯੂਨੀਵਰਸਿਟੀ ਰੀਜਨਲ ਸੈਂਟਰ ਹੈਗਾ, ਨਰਸਿੰਗ ਕਾਲਜ ਚੱਲ ਰਿਹਾ ਇਹਦੇ ਅੰਦਰ।
ਠੀਕ ਹੈ ਜੀ। ਮੈਡਮ, ਕੱਲ੍ਹ ਇੱਥੇ ਇੱਕ ਲੜਕੀ ਨੇ ਸੁਸਾਈਡ ਕੀਤਾ ਹੈ ਜੀ।
ਹਾਂਜੀ।
ਤੇ ਉਹ ਬਰੀਫ ਕਰਿਓ ਕਿ ਕੀ ਇੰਸੀਡੈਂਸ ਆ, ਪੇਰੈਂਟਸ ਜਿੱਦਾਂ ਇਲਜ਼ਾਮ ਲਗਾ ਰਹੇ ਆ ਵੀ।
ਹਾਂ ਸਰ, ਮ, ਬੱਚਿਆਂ ਦੇ ਐਗਜ਼ਾਮ ਚੱਲਦੇ ਪਏ ਸੀਗੇ।
ਜੀ।
ਫਿਫਥ ਸਮੈਸਟਰ ਦੀ ਬੱਚੀ ਹੈ, ਪ੍ਰਮੋਟ ਫਿਫਥ ਦੇ ਵਿੱਚ ਹੋਈ ਹੈ, ਫੋਰਥ ਦੇ ਐਗਜ਼ਾਮ ਦਿੱਤੇ ਸੀ ਇਹਨੇ।
ਜੀ।
ਅਤੇ ਬੱਚੇ ਜਿਹੜੇ ਹੈਗੇ ਆ, ਇੱਕ ਫਰਵਰੀ ਤੋਂ ਅਸੀਂ ਰਿਲੀਵ ਕੀਤੇ ਸੀ, ਪ੍ਰੈਪਰੇਟਰੀ ਹੁੰਦੀਆਂ, ਬੱਚੇ ਦੇ ਥਿਊਰੀ ਐਗਜ਼ਾਮ ਹੋਏ, ਉਸ ਤੋਂ ਬਾਅਦ ਬੱਚਿਆਂ ਨੂੰ ਛੁੱਟੀ ਦੇ ਦਿੱਤੀ ਗਈ। ਬੱਚੇ ਗਿਆਰਾਂ ਤਰੀਕ ਤੋਂ ਘਰੇ ਗਏ ਹੋਏ ਸੀ। ਬੱਚਾ ਦੋ ਦਿਨ ਲੇਟ ਪਹੁੰਚਿਆ ਬਾਕੀ ਬੱਚਿਆਂ ਨਾਲੋਂ, ਬਾਕੀ ਬੱਚੇ ਪਹਿਲੇ ਰਿਪੋਰਟ ਕਰ ਗਏ ਸੀਗੇ। ਅਤੇ ਆਇਆ ਬੱਚਾ, ਆਣ ਕੇ ਆਪਣੇ ਕਮਰੇ 'ਚ ਸੀਗਾ। ਅੱਠ ਵਜੇ ਵਾਰਡਨ ਨੇ ਅਟੈਂਡੈਂਸ ਲੈਣੀ ਸੀਗੀ ਅਤੇ ਉਦੋਂ ਤੱਕ ਬੱਚਿਆਂ ਨੇ, ਮੈਡਮ ਹੈ ਨਹੀਂ ਸੀ ਉੱਥੇ, ਉਹ ਮੈਸ 'ਚ ਸੀਗੇ, ਅਤੇ ਬੱਚਿਆਂ ਨੇ ਰਿਪੋਰਟ ਕੀਤੀ, ਜਾ ਕੇ ਦੇਖਿਆ ਰੂਮਮੇਟ ਨੇ ਕਿ ਬੱਚੇ ਨੇ ਆਪਣੇ ਆਪ ਨੂੰ ਹੈਂਗ ਕਰ ਲਿਆ, ਜਿਹਦੀ ਇਤਲਾਹ ਹੈਗੀ ਪੁਲਿਸ ਥਾਣੇ ਨੂੰ ਇੱਕ ਸੌ ਬਾਰਾਂ ਨੰਬਰ 'ਤੇ ਰਿਪੋਰਟ ਕਰਕੇ ਦੇ ਦਿੱਤੀ ਗਈ ਸੀਗੀ। ਪੁਲਿਸ ਆ ਗਈ ਸੀਗੀ ਅਤੇ ਉਹਨਾਂ ਨੇ ਆਣ ਕੇ ਬੋਡੀ ਜਿਹੜੀ ਹੈਗੀ ਆ ਹੋਸਪਿਟਲ ਲੈ ਕੇ ਗਏ, ਬੱਚੇ ਨੂੰ ਚੈੱਕ ਕਰਵਾਇਆ। ਅਤੇ ਖੁਸ਼ਪ੍ਰੀਤ ਕੌਰ।
ਕੀ ਬੱਚੇ ਦਾ ਨਾਮ ਕੀ ਹੈ ਜੀ ਔਰ ਕਿਹੜੇ ਸਮੈਸਟਰ ਦੇ ਵਿੱਚ ਸੀ?
ਖੁਸ਼ਪ੍ਰੀਤ ਕੌਰ ਲੜਕੀ ਹੈ, ਫਿਫਥ ਸਮੈਸਟਰ ਦੀ ਹੈਗੀ, ਲੁਧਿਆਣਾ ਤੋਂ ਹੈਗੀ, ਕੱਲ੍ਹ ਹੀ ਆਈ ਹੈ ਹੋਸਟਲ ਦੇ ਵਿੱਚ। ਬਾਕੀ ਸਾਨੂੰ ਪੇਰੈਂਟਸ ਨੇ ਇਹੋ ਜਿਹਾ ਕੁਛ ਕਿਹਾ ਨਹੀਂ। ਤੁਸੀਂ ਕਹਿ ਰਹੇ ਹੋ ਉਹਨਾਂ ਨੇ ਇਹੋ ਜਿਹਾ ਇਲਜ਼ਾਮ ਲਗਾਇਆ ਜਾਂ ਮੈਨੇਜਮੈਂਟ ਵਾਸਤੇ, ਮੈਨੇਜਮੈਂਟ ਨਹੀਂ ਹੁੰਦੀ, ਗਵਰਨਮੈਂਟ ਇੰਸਟੀਟਿਊਸ਼ਨ ਹੈਗਾ ਅਤੇ ਅਸੀਂ ਸਾਰੇ ਮਿਲ ਕੇ ਇੰਸਟੀਟਿਊਸ਼ਨ ਨੂੰ ਚਲਾਉਂਦੇ ਹਾਂ, ਟੀਚਰ ਫੈਕਲਟੀ ਹੁੰਦੀ ਹੈ। ਬੜਾ ਵਧੀਆ ਬੱਚਾ ਸੀਗਾ, ਥੋੜ੍ਹਾ ਇੰਟਰੋਵਰਟ ਸੀਗਾ, ਜ਼ਿਆਦਾ ਗੱਲਬਾਤ ਨਹੀਂ ਸੀ ਕਰਦਾ, ਪੜ੍ਹਨ 'ਚ ਵੀ ਠੀਕ ਸੀ। ਬਾਕੀ ਬੱਚਿਆਂ ਨੂੰ ਵੀ ਪੁੱਛਿਆ ਸੀ ਅਤੇ ਉਹਨਾਂ ਨੇ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਨਾਲ ਰਿਵੀਲ ਨਹੀਂ ਕੀਤੀ, ਨਾ ਹੀ ਸਾਨੂੰ ਪਤਾ ਕਿ ਇਸ ਤਰੀਕੇ ਦਾ ਕੋਈ ਬਲੇਮ ਹੈਗਾ ਅਤੇ ਸਾਨੂੰ ਬੜਾ ਦੁੱਖ ਹੈਗਾ, ਅਸੀਂ ਖੁਦ ਬੜੇ ਸ਼ੌਕ ਦੇ ਵਿੱਚ ਹਾਂ।
ਮੈਮ, ਕੋਈ ਸੁਸਾਈਡ ਨੋਟ ਵੀ ਤੁਹਾਡੇ ਇੱਦਾਂ ਦਾ ਕੋਈ ਅ, ਮਿਲਿਆ ਜਾਂ ਕੋਈ?
ਜੀ, ਪੁਲਿਸ ਨੇ ਆਣ ਕੇ ਜਿਹੜਾ ਹੈਗਾ ਕਮਰਾ ਖੋਲ੍ਹਿਆ ਸੀ ਅਤੇ ਉਹ ਲੋਕ ਕਰਵਾ ਗਏ ਸੀਗੇ। ਸਾਡੇ ਨੌਲੇਜ ਕੋਈ ਨਹੀਂ ਹੈਗਾ ਇਸ ਤਰੀਕੇ ਦਾ ਨੋਟ ਜਿਹੜਾ ਹੈਗਾ। ਹਜੇ ਉਹਨਾਂ ਨੇ ਆਉਣਾ ਪੁਲਿਸ ਨੇ, ਫਿਰ ਸਾਨੂੰ ਪਤਾ ਚੱਲਣਾ ਕਿ ਕੀ ਹੈ ਅਤੇ ਉਹੀ ਇਨਫੋਰਮੇਸ਼ਨ ਦੇ ਸਕਦੇ ਸਹੀ ਕਿ ਕੀ ਹੋਇਆ।
ਫੋਨ ਉਹ ਬੱਚੇ ਦੇ ਨਾਲ ਲੈ ਗਏ ਨੇ, ਦੋ ਫੋਨ ਸੀ ਉਹਦੇ ਕੋਲ।
ਠੀਕ ਹੈ ਜੀ।
ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।
ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਕਮਾ ਲਾਂਗੇ। ਇਨਸਾਫ ਦੀ ਮੰਗ ਕਰਦੇ ਹਾਂ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ।
ਬੀਤੀ ਰਾਤ ਇੱਕ ਕਾਲਜ ਵਿੱਚ ਬੀਐਸਸੀ ਦੀ ਪੜ੍ਹਾਈ ਕਰ ਰਹੀ ਜਿਹੜੀ ਲੜਕੀ ਹੈ, ਉਸ ਵੱਲੋਂ ਸੁਸਾਈਡ ਕਰਨ ਦਾ ਬੜਾ ਹੀ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਜਿਹੜੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੀ ਪੁਲਿਸ ਵੱਲੋਂ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਖੁਸ਼ਪ੍ਰੀਤ ਕੌਰ ਪੁੱਤਰੀ ਅਮਰੀਕ ਸਿੰਘ, ਜੋ ਲੁਧਿਆਣਾ ਦੀ ਨਿਵਾਸੀ ਹੈ, ਕਰੀਬ ਜਿਸ ਦੀ ਉਮਰ ਕਰੀਬ ਚੌਵੀ ਸਾਲ ਦੱਸੀ ਜਾ ਰਹੀ ਹੈ, ਜੋ ਬੀਐਸਸੀ ਵਿੱਚ ਪੰਜਵੇਂ ਸਮੈਸਟਰ ਦੀ ਜਿਹੜੀ ਆ ਵਿਦਿਆਰਥਣ ਸਨ ਔਰ ਬਾਬਾ ਫਰੀਦ ਯੂਨੀਵਰਸਿਟੀ ਦੇ ਜਿਹੜੇ ਰੀਜਨਲ ਸੈਂਟਰ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਆਪਣੀ ਪੜ੍ਹਾਈ ਕਰ ਰਹੀ ਸੀ। ਬੀਤੀ ਰਾਤ ਜਦੋਂ ਉਹ ਆਪਣੇ ਕਮਰੇ ਵਿੱਚ ਮੌਜੂਦ ਸੀ ਤਾਂ ਉਸ ਵੱਲੋਂ ਜਿਹੜਾ ਕਿ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਇਸ ਦੇ ਪਿੱਛੇ ਕੀ ਕਾਰਨ ਸਨ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਕਾਲਜ ਸਟਾਫ ਨੂੰ ਇਸ ਸਾਰੀ ਘਟਨਾ ਦਾ ਉਸ ਵੇਲੇ ਪਤਾ ਲੱਗਦਾ ਹੈ ਜਦੋਂ ਕਿ ਜਿਹੜੀ ਵਿਦਿਆਰਥਣ ਹੈ ਉਹ ਆਪਣੇ ਕਲਾਸਰੂਮ ਵਿੱਚ ਨਹੀਂ ਪੁੱਜਦੀ ਹੈ, ਤਾਂ ਜਦੋਂ ਉਸ ਦੇ ਕਮਰੇ ਵਿੱਚ ਜਾ ਕੇ ਦੇਖਿਆ ਜਾਂਦਾ ਹੈ ਤਾਂ ਉਸ ਤੋਂ ਪਤਾ ਲੱਗਾ ਹੈ ਕਿ ਉਸਨੇ ਸੁਸਾਈਡ ਕਰ ਲਈ।
ਕੀ ਕਹਿਣਾ ਚਾਹੁੰਦੇ ਜਿਹੜਾ ਤੁ- ਤੁਸੀਂ ਦੱਸ ਰਹੇ ਹੋ ਟੀਚਰਾਂ ਨੇ ਮੇਰੀ ਕੁੜੀ ਨੂੰ ਜਿਹੜਾ ਪਰੇਸ਼ਾਨ ਕੀਤਾ?
ਟੀਚਰ ਕਹਿੰਦੇ ਮੈਂਟਲੀ ਪਰੇਸ਼ਾਨ ਕਰਦੇ ਆ ਵੀ ਬਹੁਤ ਰੂਟਲੀ ਗੱਲ ਕਰਦੇ ਸੀ। ਜੇ ਕੋਈ ਮਾੜੀ ਜਿਹੀ ਗਲਤੀ ਕਰਦੇ, ਬਹੁਤ ਰੂਟਲੀ ਗੱਲ ਕਰਦੇ ਸੀ, ਵੀ ਇਹੋ ਜਿਹੀਆਂ ਗੱਲਾਂ ਬੋਲਦੇ ਸੀ ਵੀ ਸਹਿ ਨਹੀਂ ਹੁੰਦੀਆਂ ਸੀ ਬੱਚੇ ਤੋਂ। ਉਹ ਗਏ ਸੀ, ਮੰਮੀ ਬਹੁਤ ਪਰੇਸ਼ਾਨ ਕਰਦੇ ਆ। ਜਦੋਂ ਪ੍ਰਿੰਸੀਪਲ ਕੋਲੇ ਵੀ ਜਾਂਦੇ ਸੀ, ਉਦੋਂ ਉਹ ਗੱਲ ਨਹੀਂ ਸੁਣਦੇ ਉਹਨਾਂ ਦੀ, ਸੁਣਦੇ ਨਹੀਂ ਸੀਗੇ ਕੋਈ ਵੀ ਗੱਲ ਇਹਨਾਂ ਦੀ।
ਹੁਣ ਕਿਸ ਕੀ ਮੰਗ ਕਰਦੇ ਕਾਰਵਾਈ ਦੇ?
ਇਨਸਾਫ ਦੀ ਮੰਗ ਕਰਦੇ ਆ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ। ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਕਮਾ ਲਾਂਗੇ।
ਕੀ ਨਾਂ ਸੀ ਲੜਕੀ ਦਾ?
ਖੁਸ਼ਪ੍ਰੀਤ ਕੌਰ, ਬਹੁਤ ਲਾਇਕ ਬੱਚੀ ਸੀ ਮੇਰੀ, ਬਹੁਤ ਲਾਇਕ ਬੱਚੀ ਸੀ।
ਫਿਲਹਾਲ ਜਿਹੜੇ ਪਰਿਵਾਰਕ ਮੈਂਬਰ ਹਨ, ਉਹਨਾਂ ਵੱਲੋਂ ਜਿਹੜੇ ਕਿ ਕਾਲਜ ਦੇ ਜਿਹੜਾ ਸਟਾਫ ਹੈ ਉਹਨਾਂ ਤੇ ਵੀ ਕੁਝ ਸੰਗੀਨ ਦੋਸ਼ ਲਗਾਏ ਗਏ ਹਨ ਕਿ ਉਹਨਾਂ ਨੂੰ ਲੜਕੀ ਨੂੰ ਲੈ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਕਰਕੇ ਉਸਨੇ ਇਸ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਲੇਕਿਨ ਕਾਲਜ ਦੇ ਜਿਹੜੇ ਪ੍ਰਿੰਸੀਪਲ ਹਨ ਚਰਨਜੀਤ ਕੌਰ, ਉਹਨਾਂ ਵੱਲੋਂ ਇਸ ਲਗਾਏ ਗਏ ਦੋਸ਼ਾਂ ਨੂੰ ਨਕਾਰਿਆ ਗਿਆ ਹੈ।
ਨਾਮ ਆਪ ਜੀ ਦਾ ਜੀ?
ਚਰਨਜੀਤ ਕੌਰ।
ਔਰ ਕਿਹੜੀ ਸੰਸਥਾ ਹੈ?
ਬਾਬਾ ਫਰੀਦ ਯੂਨੀਵਰਸਿਟੀ ਰੀਜਨਲ ਸੈਂਟਰ ਹੈਗਾ, ਨਰਸਿੰਗ ਕਾਲਜ ਚੱਲ ਰਿਹਾ ਦੇ ਅੰਦਰ।
ਠੀਕ ਹੈ ਜੀ। ਮੈਡਮ, ਕੱਲ੍ਹ ਇੱਥੇ ਇੱਕ ਲੜਕੀ ਨੇ ਸੁਸਾਈਡ ਕੀਤਾ ਹੈ ਜੀ।
ਹਾਂਜੀ।
ਤੇ ਉਹ ਬਰੀਫ ਕਰਿਓ ਕਿ ਕੀ ਇੰਸੀਡੈਂਸ ਆ, ਪੇਰੈਂਟਸ ਜਿੱਦਾਂ ਇਲਜ਼ਾਮ ਲਗਾ ਰਹੇ ਆ ਵੀ।
ਹਾਂ ਸਰ।